ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਚ ਹੋਈਆਂ ਵਿਧਾਨ ਸਭਾ ਚੋਣਾਂ 'ਚ ਬਾਨਵੇਂ ਸੀਟਾਂ ਸੀ ਜਿੱਤ ਕੇ ਜਿਹੜੀ ਆਮ ਆਦਮੀ ਪਾਰਟੀ ਇੱਕ ਵੱਡੀ ਸੱਤਾਧਾਰੀ ਸਰਕਾਰ ਬਣ ਕੇ ਸਾਹਮਣੇ ਆਈ ਸੀ, ਤੇ ਇਹ ਪਹਿਲੀ ਵਾਰ ਉਹਨਾਂ ਦੀ ਸਰਕਾਰ ਦੇ ਵਿੱਚ ਐਮਸੀ ਇਲੈਕਸ਼ਨ ਲੜਨ ਗਏ ਨੇ, ਤੇ ਉਸ ਇਲੈਕਸ਼ਨਾਂ ਦੇ ਵਿੱਚ ਪਟਿਆਲਾ ਦੇ ਵਿੱਚ ਮੇਅਰ ਬਣਾ ਚੁੱਕੀ ਹੈ ਤੇ ਅ, ਜਲੰਧਰ ਦੇ ਵਿੱਚ ਮੇਅਰ ਬਣਾਇਆ ਗਿਆ ਹੈ। ਹਾਲਾਂਕਿ ਹਜੇ ਅੰਮ੍ਰਿਤਸਰ ਤੇ ਲੁਧਿਆਣੇ ਦੇ ਵਿੱਚ ਜੋੜ ਤੋੜ ਦੀ ਸਥਿਤੀ ਹੈ। ਫਿਲਹਾਲ ਜਿਹੜੇ ਅਸੀਂ ਇਸ ਸਮੇਂ ਜਲੰਧਰ ਵਿੱਚ ਮੌਜੂਦ ਹੈ ਔਰ ਦੇਖ ਸਕਦੇ ਹੋ ਕਿ ਜਿਹੜੇ ਜਲੰਧਰ ਤੇ ਮੇਅਰ ਬਣਾਏ ਗਏ ਨੇ vaneet dhir, ਉਹ ਇਸ ਸਮੇਂ ਇੱਥੇ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਉਹਨਾਂ ਦਾ, ਔਰ ਲੋਕ ਵੀ ਉਹਨਾਂ ਨੂੰ ਮਿਲਣ ਆਏ ਨੇ, ਹਜੇ ਮੇਅਰ ਬਣਦੇ ਹੀ ਸਮੱਸਿਆਵਾਂ ਜਿਹੜਾ ਸੁਣਨ ਲੱਗ ਪਏ ਨੇ। ਅ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ vaneet dhir ਜੀ ਤੁਹਾਡਾ Punjab Tak ਤੇ।
Thank you ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸਰ, ਉਮੀਦ ਸੀਗੀ ਕਿ ਪਾਰਟੀ ਤੁਹਾਡੇ ਤੇ ਯਕੀਨ ਜਤਾਵੇਗੀ ਔਰ ਤੁਹਾਨੂੰ ਹੀ ਮੇਅਰ ਬਣਾਵੇਗੀ, ਕਿਉਂਕਿ ਨਾਮ ਕਈ ਹੋਰ ਵੀ ਸੀਗੇ ਔਰ ਲੱਗ ਰਿਹਾ ਸੀਗਾ ਕਿ ਬਾਕੀ ਵੀ ਹੋਰ ਜਿਹੜੇ ਨਾਮ ਸਾਹਮਣੇ ਆ ਸਕਦੇ।
ਮੇਰਾ ਸ਼ੁਰੂ ਤੋਂ ਲਾਈਫ ਦਾ ਏਜੰਡਾ ਹੀ ਰਿਹਾ ਬਈ ਕਰਮ ਕਰੋ, ਫਲ ਕੀ ਇੱਛਾ ਮਤ ਕਰੋ। ਸੋ ਅਸੀਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ ਔਰ ਸਭ ਤੋਂ ਪਹਿਲਾਂ ਤਾਂ ਜਿਹੜਾ ਚੁਣਾਵ ਹੈ ਉਹ ਬਹੁਤ ਅੱਛੀ ਲੀਡ ਦੇ ਨਾਲ ਇਸ ਵਾਰਡ ਦੇ ਵਿੱਚੋਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਇਆ ਔਰ ਆਪਣੇ ਆਪ ਨੂੰ ਅੱਛੇ ਤਰੀਕੇ ਨਾਲ ਅਸੀਂ ਪ੍ਰੈਜ਼ੈਂਟ ਕੀਤਾ ਪਾਰਟੀ ਦੇ ਅੱਗੇ ਵੀ ਜੇ ਪਾਰਟੀ ਸਾਨੂੰ ਇਸ ਕਾਬਿਲ ਸਮਝੇ ਤੇ ਸਾਨੂੰ ਇਸ ਜ਼ਿੰਮੇਵਾਰੀ ਨਾਲ ਨਿਵਾਜ਼ੇ, ਔਰ ਪਾਰਟੀ ਨੇ ਵਿਸ਼ਵਾਸ ਜਤਾਇਆ ਔਰ ਮੈਂ ਬਹੁਤ thanks ਕਰਦਾ ਮੈਂ ਸਾਡੀ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ ਜਿਨ੍ਹਾਂ ਨੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਅ, ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵੱਡੇ ਬਹੁਮਤ ਦੇ ਨਾਲ ਆਈ ਸੀ, ਸਰਕਾਰ ਬਣਾਈ, ਉਸ ਦੇ ਬਾਅਦ ਤਿੰਨ ਸਾਲਾਂ ਬਾਅਦ ਜਿਹੜਾ ਐਮਸੀ ਦੇ ਇਲੈਕਸ਼ਨ ਹੋਏ, ਇੱਕ ਤਾਂ ਬਹੁਤ ਸਮਾਂ ਲੱਗ ਗਿਆ, ਹੁਣ ਦੋ ਸਾਲਾਂ ਬਾਅਦ ਸਤਾਈ ਦੇ ਵਿੱਚ ਚੋਣਾਂ ਹੈਗੀਆਂ, ਲੇਕਿਨ ਐਮਸੀ ਇਲੈਕਸ਼ਨ ਦੇ ਵਿੱਚ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਗ੍ਰਾਫ ਥੋੜ੍ਹਾ ਡਾਊਨ ਗਿਆ ਹੈ, ਕਿਉਂਕਿ ਜੋੜ ਤੋੜ ਕਰਕੇ ਹੀ ਮੇਅਰ ਬਣਾਏ ਜਾ ਰਹੇ ਨੇ। ਲੱਗ ਰਿਹਾ ਸੀਗਾ ਕਿ ਅ, ਕਿਉਂਕਿ ਹੁਣ ਪ- ਪਟਿਆਲਾ 'ਚ ਵੀ ਮੇਅਰ ਬਣ ਚੁੱਕੇ, ਤੁਸੀਂ ਵੀ ਮੇਅਰ ਬਣ ਚੁੱਕੇ ਹੋ, ਹਜੇ ਦੋ ਜ਼ਿਲ੍ਹੇ ਹੋਰ ਨੇ ਜਿੱਥੇ ਹਜੇ ਮੇਅਰ ਲਈ ਜੋੜ ਤੋੜ ਜਾਰੀ ਹੈ, ਕਿੰਨਾ ਕੁ ਮੁਸ਼ਕਿਲ ਲੱਗ ਰਿਹਾ?
ਕੋਈ ਮੁਸ਼ਕਿਲ ਨਹੀਂ ਲੱਗ ਰਿਹਾ ਜੀ, ਕਿਉਂਕਿ ਜਿਹੜੀਆਂ ਮਾਨ ਸਾਹਿਬ ਦੀਆਂ ਨੀਤੀਆਂ ਵੈ ਓਵਰਆਲ ਪਬਲਿਕ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ ਔਰ ਬਹੁਤ ਜਲਦ ਤੁਸੀਂ ਲੁਧਿਆਣਾ ਦੇ ਵਿੱਚ ਵੀ ਔਰ ਅੰਮ੍ਰਿਤਸਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਦੇਖੋਗੇ।
ਅ, ਕਿਵੇਂ ਦੇਖਦੇ ਹੋ ਲੋਕਾਂ ਦੀ ਸਮੱਸਿਆਵਾਂ ਦਾ ਕਿਵੇਂ ਨਿਵਾਰਨ ਹੋਏਗਾ? ਦੋ ਸਾਲਾਂ ਦੇ ਵਿੱਚ ਕਿਹੜੀ ਕਿਹੜੀ ਸਮੱਸਿਆ ਜਿਹੜੀਆਂ ਜਲਦ ਜਿਹੜੀ ਨਿਵਾਰਨ ਹੋ ਪਾਉਣਗੀਆਂ, ਔਰ ਲੋਕ ਕਿਉਂਕਿ ਬਹੁਤ ਟਾਈਮ ਤੋਂ ਵੇਟ ਕਰ ਰਹੇ ਕਿ ਜਲੰਧਰ 'ਚ ਮੇਅਰ ਬਣੇ, ਜਲੰਧਰ ਦੇ ਕਈ ਅ, ਜਿਹੜੇ ਸੀਵਰੇਜ ਦੇ ਮੁੱਦੇ ਨੇ, ਸੜਕਾਂ ਦੇ ਮੁੱਦੇ ਨੇ, ਲੋਕਲ ਮੁੱਦੇ ਨੇ, ਉਹਨਾਂ ਦੇ ਘਰ ਦੇ ਛੋਟੇ ਛੋਟੇ ਮੁੱਦੇ ਨੇ, ਉਹਨਾਂ ਨੂੰ ਕਿਵੇਂ ਹੱਲ ਕੀਤਾ ਜਾਏ?
ਕਾਰਪੋਰੇਸ਼ਨ ਲੈਵਲ ਤੇ ਜੋ ਜੋ ਕੰਮ ਸ਼ਹਿਰ ਦੀ ਬਿਹਤਰੀ ਦੇ ਲਈ ਹੋ ਸਕਦਾ ਵਾ ਉਹ ਕੀਤਾ ਜਾਏਗਾ, ਚਾਹੇ ਉਹ ਸੀਵਰੇਜ ਦੀ ਸਮੱਸਿਆ ਜਿਹੜੀ ਆ ਉਹਨੂੰ ਕਿਸ ਤਰੀਕੇ ਦੇ ਨਾਲ ਗਰਾਊਂਡ ਲੈਵਲ ਤੇ ਉਹਨਾਂ ਨੂੰ ਕਿੱਦਾਂ ਉਹਨਾਂ ਤੋਂ ਨਿਜਾਤ ਪਾਣੀ ਹੈ, ਜਾਂ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਵਾ, ਲਾਈਟਸ ਦੀ ਬਹੁਤ ਜ਼ਿਆਦਾ ਸਮੱਸਿਆ ਵਾ, ਸੜਕਾਂ ਦੀ ਸਮੱਸਿਆ, ਸਟਰੀਟ ਡੌਗਸ ਦੀ ਸਮੱਸਿਆ ਵਾ, ਗਾਰਬੇਜ ਡੰਪਸ ਦੀ ਸਮੱਸਿਆ ਵਾ। ਜਲੰਧਰ ਸ਼ਹਿਰ ਨੂੰ ਇੱਕ ਵਿਕਸਿਤ ਔਰ ਖੂਬਸੂਰਤ ਸ਼ਹਿਰ ਬਣਾਉਣ ਦੇ ਲਈ ਜੋ ਬੈਸਟ ਹੋ ਸਕੇਗਾ, ਆਮ ਆਦਮੀ ਪਾਰਟੀ ਸ਼ਹਿਰ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਜੋ ਬੈਸਟ ਹੋ ਸਕੇਗਾ, ਮੈਂ ਔਰ ਮੇਰੇ ਸਾਰੇ ਹੀ ਸਾਡੇ ਸਾਥੀ, ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ, ਸਾਡੇ ਡਿਪਟੀ ਮੇਅਰ ਸਾਹਿਬ, ਪਾਰਸ਼ਦ ਸਾਥੀ ਔਰ ਸਾਡੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜਸ, ਸਾਰਿਆਂ ਦੇ ਸਹਿਯੋਗ ਦੇ ਨਾਲ ਔਰ ਈਵਨ ਆਪੋਜੀਸ਼ਨ ਦੇ ਜਿਹੜੇ ਸਾਡੇ ਪਾਰਸ਼ਦ ਹੈ ਉਹਨਾਂ ਦੇ ਵੀ ਸਹਿਯੋਗ ਦੇ ਨਾਲ ਔਰ ਜਿਹੜੇ ਸ਼ਹਿਰ ਨਿਵਾਸੀ ਹੈ, ਕਿਉਂਕਿ ਜਲੰਧਰ ਸ਼ਹਿਰ ਸਾਡੇ ਸਾਰਿਆਂ ਦਾ ਸਾਡਾ ਆਪਣਾ ਸ਼ਹਿਰ ਹੈ ਔਰ ਇਹ ਜ਼ਿੰਮੇਵਾਰੀ ਇਕੱਲੇ ਮ- ਅਹੁਦੇਦਾਰਾਂ ਦੀ, ਮੇਅਰ ਜਾਂ ਪਾਰਸ਼ਦਾਂ ਦੀ ਡਿਊਟੀ ਨਹੀਂ ਬਣਦੀ, ਹਰ ਰੈਜ਼ੀਡੈਂਟ ਦੀ ਡਿਊਟੀ ਬਣਦੀ ਹੈ ਉਹ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਨਿਭਾਵੇ। ਅਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵਾਂਗੇ ਔਰ ਮੈਂ ਰੈਜ਼ੀਡੈਂਟਸ ਨੂੰ ਵੀ ਇਹੀ ਅਪੀਲ ਕਰਨੀ ਚਾਹੂੰਗਾ ਕਿ ਤੁਸੀਂ ਵੀ ਜਿਹੜੀ ਐਜ਼ ਏ ਸਿਟੀਜ਼ਨ ਉਹ ਆਪ- ਆਪਣੀ ਜੋ ਜ਼ਿੰਮੇਵਾਰੀ ਬਣਦੀ ਹੈ ਸਾਰੇ ਇਮਾਨਦਾਰੀ ਨਾਲ ਨਿਭਾਈਏ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋ ਸਕਦਾ ਹੈ, ਕੁਝ ਸਖਤੀ ਵੀ ਤੁਹਾਨੂੰ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲੇਗੀ, ਪਰ ਉਹ ਜਿਹੜੀ ਸਖਤੀ ਹੋਏਗੀ, ਜਿਹੜੀ ਉਹ ਸਖਤੀ ਹੋਏਗੀ ਉਹ ਸ਼ਹਿਰ ਦੀ ਤਰੱਕੀ ਵਾਸਤੇ ਸਖਤੀ ਹੋਏਗੀ।
ਕਿਵੇਂ ਦੀ ਸਖਤੀ ਹੋਊਗੀ?
ਜਿਹੜੀਆਂ ਛੋਟੀ ਛੋਟੀ ਜੇ ਕੋਈ ਟੈਕਸਸ ਬਣਦੇ ਆ ਕਿਸੇ ਦੀ, ਜੇ ਆਪਾਂ ਕੋਈ ਸੁਵਿਧਾ ਕਾਰਪੋਰੇਸ਼ਨ ਤੋਂ ਲੈ ਰਹੇ ਹਾਂ, ਜੇ ਆਪਾਂ ਨੂੰ ਆਪਣੇ ਰਾਈਟਸ ਪਤਾ ਤੇ ਸਾਨੂੰ ਸਾਡੀਆਂ ਡਿਊਟੀਆਂ ਵੀ ਪਤਾ ਹੋਣੀਆਂ ਚਾਹੀਦੀਆਂ ਵਾ ਵੀ ਜੇ ਕੋਈ ਟੈਕਸਸ ਜਿਹੜੇ ਆਪਣੇ ਬਣਦੇ ਹੈਗੇ ਆ ਦੇਣੇ ਕਾਰਪੋਰੇਸ਼ਨ ਨੂੰ, ਉਹ ਵੀ ਆਪਾਂ ਪ੍ਰੋਪਰ ਸਾਰੇ ਹੀ ਦੇਣ। ਸਾਰੇ ਕਾਰਪੋਰੇਸ਼ਨ ਕੋਲ ਜਦੋਂ ਰਿਸੋਰਸਸ, ਫੰਡਸ ਅੱਛੇ ਤਰੀਕੇ ਦੇ ਨਾਲ ਸਾਰੇ ਪਹੁੰਚ ਜੂਗੇ, ਰੈਵਨਿਊ ਅੱਛਾ ਜਨਰੇਟ ਹੋਏਗਾ, ਉਹ ਰੈਵਨਿਊ ਅੱਗਿਓਂ ਸੁਵਿਧਾਵਾਂ ਦੇ ਮਾਧਿਅਮ ਰਾਹੀਂ ਅਸੀਂ ਪਬਲਿਕ ਦੇ ਵਿੱਚ ਡਿਲੀਵਰ ਕਰ ਦੇਣਾ।
ਤੇ ਕਿਵੇਂ ਦੇਖਦੇ ਹੋ, ਕਿਉਂਕਿ ਹਾਊਸ ਮੀਟਿੰਗਾਂ ਹੋਣਗੀਆਂ, ਹਜੇ ਤਾਂ ਸਾਰੇ ਪਾਰਸ਼ਦ ਆਉਗੇ, ਜਦੋਂ ਮੀਟਿੰਗ ਹੋਣੀ ਹੈ ਓਪੋਜੀਸ਼ਨ ਪਾਰਸ਼ਦ ਵੀ ਹੋਣੇ ਨੇ, ਕਿਉਂਕਿ ਆਪਾਂ ਪਿੱਛੇ ਵੀ ਦੇਖਿਆ ਸਰਕਾਰਾਂ ਦੇ ਵਿੱਚ ਕਾਫੀ ਰੋਲਾ ਰੱਪਾ ਪੈਂਦਾ ਹੈਗਾ ਹੈ, ਕੌਂਸਲਰ ਆਪਸ ਦੇ ਵਿੱਚ ਉਲਝਦੇ ਨੇ, ਚਾਹੇ ਸਰਕਾਰ ਹੋਵੇ ਚਾਹੇ ਓਪੋਜੀਸ਼ਨ ਹੋਵੇ। ਲੱਗ ਰਿਹਾ ਕਿ ਮਿਲ ਕੇ ਇਹ ਕੰਮ ਦਾ ਨਿਵਾਰਨ ਹੋ ਪਾਵੇਗਾ ਲੋਕਾਂ ਦੀ ਜਾਂ ਫਿਰ ਲੜਾਈ ਇੱਕ ਦੇਖਣ ਨੂੰ ਮਿਲੂਗੀ?
ਦੇਖੋ, ਰਾਜਨੀਤੀ, politics should be performance based. ਬਈ ਆਪਾਂ ਰਾਜਨੀਤੀ ਕਰਨੀ ਹੈ ਪੋਜ਼ਿਟਿਵ ਐਟੀਟਿਊਡ ਦੇ ਨਾਲ, ਚਾਹੇ ਉਹ ਆਪੋਜੀਸ਼ਨ ਦੇ ਪਾਰਸ਼ਦ ਹੋਣ, ਉਹਨਾਂ ਦੇ ਕੰਮ ਨਹੀਂ ਕਦੀ ਵੀ ਅਸੀਂ, ਮੇਰੀ ਕਦੀ ਇਦਾਂ ਦੀ ਕਦੀ ਮਨਸ਼ਾ ਨਹੀਂ ਹੋਈ ਵੀ ਇਹ ਆਪੋਜੀਸ਼ਨ ਹੈ ਜਾਂ ਵੀ ਇਹਨਾਂ ਨੇ ਸਾਨੂੰ ਵੋਟ ਪਾਈ ਜਾਂ ਨਹੀਂ ਪਾਈ, ਅਸੀਂ ਇਹਨਾਂ ਦਾ ਕੰਮ ਨਹੀਂ ਕਰਨਾ। ਸੋ ਜਿਹੜੇ ਕੰਮ ਸ਼ਹਿਰ ਵਾਸੀ ਦੇ ਹਿੱਤ ਦੇ ਵਿੱਚ ਹੋਊਗੇ, ਉਹ ਕਿਸੇ ਵੀ ਵਾਰਡ ਦੇ ਵਿੱਚ ਹੋਣ, ਚਾਹੇ ਸਾਡੇ ਪਾਰਸ਼ਦ ਹੋਣ ਜਾਂ ਨਾ ਹੋਣ, ਕੰਮ ਸਾਰਿਆਂ ਦੇ ਹੋਊਗੇ। ਤੇ ਰਾਜਨੀਤੀ, ਮੈਂ ਸਾਡੇ ਜਿਹੜੇ ਆਪੋਜੀਸ਼ਨ ਦੇ ਪਾਰਸ਼ਦ ਆ ਉਹਨਾਂ ਨੂੰ ਵੀ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਵੀ ਹੁਣ ਰਾਜਨੀਤੀ ਖਤਮ ਕਰਕੇ ਆਪਾਂ ਸਾਰੇ ਸ਼ਹਿਰ ਦੀ ਤਰੱਕੀ ਵਾਸਤੇ ਆਪਣੇ ਆਪਣੇ ਵਾਰਡਾਂ ਦੇ ਵਿੱਚ, ਆਪਣੇ ਆਪਣੇ ਇਲਾਕਿਆਂ ਦੇ ਵਿੱਚ ਆਪਾਂ ਜ਼ਿੰਮੇਵਾਰੀ ਸਾਂਭੀਏ।
ਇੱਕ ਤੁਸੀਂ ਬਿਜ਼ਨਸਮੈਨ ਬਹੁਤ ਵਧੀਆ ਹੋ, ਕਿਉਂਕਿ ਬਿਜ਼ਨਸਮੈਨ ਦੇ ਤੌਰ ਤੇ ਲੋਕ ਤੁਹਾਨੂੰ ਜ਼ਿਆਦਾ ਜਾਣਦੇ ਨੇ। ਹੁਣ ਪੋਲੀਟੀਕਲ ਐਂਗਲ ਕਿਵੇਂ ਦੇਖਦੇ ਹੋ ਕਿ ਪੋਲੀਟੀਸ਼ੀਅਨ ਦੇ ਵਿੱਚ ਵੀ ਇੱਕ ਬਿਜ਼ਨਸਮੈਨ ਸਫਲ ਹੋ ਪਾਏਗਾ?
ਮੈਂ ਤਕਰੀਬਨ ਮੈਨੂੰ ਸਤਾਈ ਅਠਾਈ ਸਾਲ ਹੋ ਗਏ ਬਿਜ਼ਨਸ ਦੇ ਵਿੱਚ ਔਰ ਬਾਰਾਂ ਸਾਲ ਮੈਨੂੰ ਪੋਲਿਟਿਕਸ ਦੇ ਵਿੱਚ ਵੀ ਹੋ ਗਏ। ਪਿਛਲੀ ਵਾਰ ਮੇਰੀ ਧਰਮ ਪਤਨੀ ਇਸ ਵਾਰਡ ਦੇ ਵਿੱਚੋਂ ਅਠਾਰਾਂ ਸੌ ਦੀ ਲੀਡ ਦੇ ਨਾਲ ਚੁਣਾਵ ਜਿੱਤੇ ਸੀਗੇ ਔਰ ਅਸੀਂ ਪਬਲਿਕ ਦੀ ਸੇਵਾ ਤਨੋਂ ਮਨੋਂ ਧਨੋਂ ਕੀਤੀ ਔਰ ਇਸ ਵਾਰ ਉਹ ਲੀਡ ਡਬਲ ਹੋ ਗਈ।
ਸੋ ਪਬਲਿਕ ਨੇ ਪੋਲਿਟਿਕਸ ਦੇ ਵਿੱਚ ਅਸੈਪਟ ਕਰ ਲਿਆ ਤੇ ਲੀਡ ਸਾਡੀ ਘਟਣ ਦੀ ਬਜਾਏ ਐਗਜ਼ੈਕਟਲੀ ਡਬਲ ਅਠਾਰਾਂ ਸੌ ਦੀ ਛੱਤੀ ਸੌ ਦੀ ਲੀਡ ਮਿਲੀ ਹੈ। ਤੇ ਸੋ ਮੈਂ ਆਲਰੇਡੀ ਕਾਰਪੋਰੇਟ ਕਲਚਰ ਦੇ ਵਿੱਚ ਸਾਰਾ ਯੂਜ਼ ਟੂ ਹੈ ਔਰ ਮਲਟੀਟਾਸਕਿੰਗ ਦੇ ਅਸੀਂ ਯੂਜ਼ ਟੂ ਹੈ। ਮੇਰੇ ਵਾਸਤੇ ਰਾਜਨੀਤੀ ਕੋਈ ਮੇਰਾ ਪ੍ਰੋਫੈਸ਼ਨ ਨਹੀਂ ਹੈ, ਮੇਰਾ ਪੈਸ਼ਨ ਹੈ। ਸੋ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਨੇ ਮੈਨੂੰ ਇਸ ਕੰਮ ਦੇ ਲਈ ਚੁਣਿਆ ਔਰ ਜੋ ਬੈਸਟ ਹੋ ਸਕੇਗਾ ਉਹ, ਕਿਉਂਕਿ ਜਿਹੜਾ ਬਿਜ਼ਨਸ ਆ ਉਹ ਇੱਕ ਅਲੱਗ ਹੈ, ਉਹ ਬਿਜ਼ਨਸ ਤਾਂ ਕਰਨਾ ਹੀ ਹੈ, ਸਾਡੀ ਰੋਜੀ ਰੋਟੀ ਹੈ। ਔਰ ਪੋਲਿਟਿਕਸ ਔਰ ਜਿਹੜੀ ਸ਼ਹਿਰ ਦੇ ਵਾਸਤੇ ਮੈਕਸਿਮਮ ਜਿਹੜਾ ਟਾਈਮ ਹੈ ਉਹ ਹੁਣ ਮੈਂ ਆਪਣੇ ਜਿਹੜੀ ਸ਼ਹਿਰ ਦੀ ਤਰੱਕੀ ਵਾਸਤੇ ਦਊਂਗਾ। ਦਿਨ ਦੇ ਵਿੱਚ ਇੱਕ ਦੋ ਘੰਟੇ ਜਿਹੜਾ ਮੈਂ ਆਪਣੇ ਬਿਜ਼ਨਸ ਵਾਸਤੇ ਦਊਂਗਾ। ਬਾਕੀ ਸਾਡਾ ਸਟਾਫ ਸਾਰਾ ਹੁਣ ਸਾਰੇ ਅਸੀਂ ਯੂਜ਼ ਟੂ ਹਾਂ ਇਸ ਤਰੀਕੇ ਦੇ, ਤੇ ਦੋਨੋਂ ਕੰਮ ਪੈਰਲਲ ਚੱਲੂਗੇ।
ਕੱਲ ਤਸਵੀਰਾਂ ਵੀ ਕੁਝ ਸਾਹਮਣੇ ਆਈਆਂ ਨੇ ਕਿ ਕਈ ਪੋਲੀਟੀਸ਼ੀਅਨ ਪਹੁੰਚੇ ਨਹੀਂ ਸੀਗੇ ਤੁਹਾਡੇ ਉੱਥੇ, ਜਦੋਂ ਕਿਉਂਕਿ ਸੀਐਮ ਮਾਨ ਨੇ ਜਦੋਂ ਟਵੀਟ ਕਰ ਦਿੱਤਾ ਗਿਆ ਤੁਹਾਡਾ ਨਾਮ ਤੇ ਕੁਝ ਜਿਹੜੇ ਪੋਲੀਟੀਸ਼ੀਅਨ ਨਜ਼ਰ ਨਹੀਂ ਆਏ ਉੱਥੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਆਲਮੋਸਟ ਸਾਡੀ ਸਾਰੀ ਲੀਡਰਸ਼ਿਪ ਆਲਮੋਸਟ ਸਾਰੇ ਪਹੁੰਚ ਗਏ ਸਰ, ਕਿਉਂਕਿ ਸਾਡੇ ਜਦ ਪੰਜਾਬ ਪ੍ਰਧਾਨ ਜੀ ਅਮਨ ਅਰੋੜਾ ਜੀ ਆ ਗਏ ਔਰ ਸੀਐਮ ਸਾਹਿਬ ਦੇ ਓਐਸਡੀ ਸਰਦਾਰ ਰਾਜਵੀਰ ਸਿੰਘ ਜੀ ਆ ਗਏ, ਤੇ ਉਹ ਤਾਂ ਕਹਿੰਦੇ ਆ ਨਾ ਜੀ ਹਾਥੀ ਕੇ ਪਾँव ਮੇਂ ਸਬਕਾ ਪਾँव।
ਲੋਕਲ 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 ਦੇ ਜਿਹੜੇ ਸੀ ਗੱਲ
ਔਰ ਲੋਕਲ ਵੀ ਸਾਡੇ ਭਗਤ ਸਾਹਿਬ ਮੰਤਰੀ ਜੀ ਉਹ ਆ ਗਏ, ਸਾਡੇ ਜਿਹੜੇ ਚਾਰ ਸਾਡੇ ਮੇਨ ਸਾਡੇ ਜਿਹੜੇ ਹਲਕਾ ਦੇਖਦੇ ਆ ਭਗਤ ਸਾਹਿਬ ਆ ਗਏ, ਐਮਐਲਏ ਰਮਨ ਅਰੋੜਾ ਜੀ ਆ ਗਏ, ਮਿਸਿਸ ਰਾਜਵਿੰਦਰ ਖਹਿਰਾ ਜੀ ਆ ਗਏ ਔਰ ਸਾਡੇ ਢੱਲ ਸਾਹਿਬ ਵੀ ਉੱਥੇ ਬੈਠੇ ਸੀਗੇ, ਸਾਰੇ ਅਸੀਂ ਇਕੱਠੇ ਸੀਗੇ।
ਕਿਵੇਂ ਦੇਖਦੇ ਹੋ ਕੱਲ, ਕਿਉਂਕਿ ਪ੍ਰਗਟ ਸਿੰਘ ਹੋਣੀ ਵੀ ਪਹੁੰਚੇ ਸੀਗੇ, ਵਿਪਕਸ਼ ਪਹੁੰਚਿਆ, ਉਹਨਾਂ ਨੇ ਜਿਹੜਾ ਉੱਥੇ ਆਰੋਪ ਲਗਾਏ ਨੇ ਕਿ ਪੁਲਿਸ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਦੁਰਉਪਯੋਗ ਕੀਤਾ ਗਿਆ। ਉਹ ਕਹਿ ਰਹੇ ਕਿ ਅਸੀਂ ਕਦੇ ਵੀ ਨਹੀਂ ਇੱਦਾਂ ਦਾ ਦੇਖਿਆ ਕਿ ਇੱਕ ਪੁਲਿਸ ਨੂੰ ਜਿਹੜਾ ਬਲ ਦੇ ਪ੍ਰਯੋਗ ਦੇ ਨਾਲ ਕਹਿੰਦੇ ਪਾਰਸ਼ਦਾਂ ਨੂੰ ਲਿਆਇਆ ਗਿਆ ਬੱਸਾਂ 'ਚ ਭਰ ਕੇ। ਉਹਨਾਂ ਨੇ ਵੱਡੇ ਵੱਡੇ ਇਲਜ਼ਾਮ ਲਗਾਏ ਨੇ, ਕਹਿ ਰਹੇ ਕਿ ਇਹ ਜਿਹੜਾ ਡੈਮੋਕ੍ਰੇਸੀ ਨੂੰ ਆਮ ਆਦਮੀ ਪਾਰਟੀ ਜਿਹੜਾ ਖਤਮ ਕਰ ਰਹੀ ਹੈ।
ਇੱਦਾਂ ਦੀ ਕੋਈ ਗੱਲ ਨਹੀਂ ਹੈ, ਆਰੋਪ ਬਿਲਕੁਲ ਨਿਰਾਧਾਰ ਹੈ। ਉਹਦਾ ਇੱਕੋ ਹੀ ਰੀਜ਼ਨ ਹੈ, ਜਿਹੜੇ ਅਸੀਂ ਆਪਣੇ ਪਾਰਸ਼ਦ ਸਾਥੀ ਸਾਰੇ ਅਸੀਂ ਇਕੱਠੇ ਹੋ ਕੇ ਬੱਸ 'ਚ ਗਏ ਸੀਗੇ, ਸਾਡਾ ਇੱਕੋ ਹੀ ਮੋਟਿਵ ਸੀਗਾ ਕਿ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਯੂਨਿਟੀ ਹੈ ਸਾਡੇ ਸਾਰੇ ਪਾਰਸ਼ਦ ਸਾਥੀਆਂ ਦੀ, ਅਸੀਂ ਉਹ ਦਿਖਾਈਏ ਔਰ ਅਸੀਂ ਉਹਦੇ ਵਿੱਚ ਸਫਲ ਹੋਏ। ਔਰ ਦੂਸਰਾ ਉਹਦਾ ਇੱਕ ਬਹੁਤ ਵੱਡਾ ਕਾਰਨ ਇਹ ਹੈ ਵੀ ਤੁਸੀਂ ਦੇਖ ਸਕਦੇ ਹੋ ਬਈ ਤਿੰਨ ਵਜੇ ਦਾ ਐਗਜ਼ੈਕਟ ਟਾਈਮ ਸੀਗਾ ਪ੍ਰਸ਼ਾਸਨ ਵੱਲੋਂ ਉੱਥੇ ਪਹੁੰਚਣ ਦਾ, ਅਸੀਂ ਢਾਈ ਵਜੇ ਸਾਰੇ ਬੱਸ 'ਚ ਬੈਠੇ ਔਰ ਪੌਣੇ ਤਿੰਨ ਵਜੇ ਅਸੀਂ ਆਪਣੀ ਡਿਊਟੀ ਨਿਭਾਉਂਦੇ ਹੋਏ ਅਸੀਂ ਉਸ ਜਗ੍ਹਾ ਤੇ ਉੱਥੇ ਪਹੁੰਚ ਗਏ।
ਪਰ ਸ਼ੁਰੂ ਤਾਂ ਹੋ ਗਈ ਹੈ ਨਾ ਰਾਜਨੀਤੀ, ਕੱਲ੍ਹ ਤੋਂ ਹੀ ਸ਼ੁਰੂ ਕਰ ਦਿੱਤੀ।
ਔਰ ਮੈਂ ਦੇਖ ਰਿਹਾ ਸੀਗਾ ਔਰ ਵਿਪਕਸ਼ ਦੇ ਕੁਝ ਸਾਡੇ ਕੌਂਸਲਰ ਸਾਥੀ ਸਵਾ ਤਿੰਨ ਵਜੇ ਆ ਰਹੇ ਆ, ਕੋਈ ਸਾਢੇ ਤਿੰਨ ਵਜੇ ਆ ਰਿਹਾ, ਜਿਹੜੇ ਅਲੱਗ-ਅਲੱਗ ਆਏ ਆ ਵੀ ਇੱਕ ਪ੍ਰਸ਼ਾਸਨ ਵੱਲੋਂ ਇੱਕ ਡੈਡਲਾਈਨ ਟਾਈਮ ਦੇ ਦਿੱਤਾ ਗਿਆ ਵੀ ਜਦ ਆਪਾਂ ਤਿੰਨ ਵਜੇ ਉੱਥੇ ਪਹੁੰਚਣਾ ਤੇ ਸਾਰਿਆਂ ਨੂੰ, ਜਿਵੇਂ ਜਿਹੜਾ ਬੰਦਾ ਆਪਣੇ ਟਾਈਮ ਸਿਰ ਆਪਣੀ ਸਹੁੰ ਚੁੱਕਣ ਲਈ ਨਹੀਂ ਆ ਸਕਦਾ, ਉਹ ਕਿੰਨੇ ਕੁ ਕਿਸੇ ਇਲਾਕਿਆਂ ਬਾਰੇ ਸਿੰਸੀਅਰ ਹੋਊਗੇ, ਤੁਸੀਂ ਆਪ ਸੋਚ ਸਕਦੇ ਹੋ।
ਚਲੋ ਵਿਪਕਸ਼ ਵੱਲੋਂ ਹੀ। ਤੇ ਹੁਣ ਕਿਵੇਂ ਦੇਖਦੇ ਹੋ, ਕਿਉਂਕਿ ਸਤਾਈ ਦੀ ਚੋਣਾਂ ਬਹੁਤ ਇੰਪੋਰਟੈਂਟ ਮੰਨੀਆਂ ਜਾਣਗੀਆਂ, ਅਗਰ ਕੰਮਕਾਰ ਕਰ ਪਾਓਗੇ ਤਾਂ ਹੀ ਅੱਗੇ ਜਿਹੜਾ ਲੋਕ ਵੋਟ ਕਰਨਗੇ। ਲੱਗ ਰਿਹਾ ਹੈ ਕਿ ਦੋ ਸਾਲਾਂ ਦੇ ਵਿੱਚ ਹੀ ਜਿਹੜੇ ਪੈਂਡਿੰਗ ਕੰਮ ਨੇ, ਜਿਹੜੇ ਲੋਕਾਂ ਦੀ ਸਮੱਸਿਆਵਾਂ ਨੇ, ਚਾਹੇ ਛੋਟੀ ਹੈ ਚਾਹੇ ਵੱਡੀ ਸਮੱਸਿਆ, ਸ਼ਹਿਰ ਤੋਂ ਕਿਸੇ ਦੀ ਵੀ ਸਮੱਸਿਆ ਹੋਵੇ, ਕਿਉਂਕਿ ਵਿਪਕਸ਼ ਵੀ ਬੈਠਾ ਹੈ ਦੂਸਰੇ ਪਾਸੇ, ਦੂਸਰੇ ਪਾਸੇ ਸਰਕਾਰ ਵੀ ਬੈਠੀ ਹੈ, ਕਿਵੇਂ ਹੱਲ ਹੋ ਪਾਏਗਾ ਔਰ ਇਹਦਾ ਅਸਰ ਜਿਹੜਾ ਸਤਾਈ ਦੀ ਚੋਣਾਂ ਦੇਖਣ ਨੂੰ ਮਿਲੇ?
ਸਤਾਈ ਦਾ ਜਿਹੜਾ ਚੁਣਾਵ ਹੈ, ਆਮ ਆਦਮੀ ਪਾਰਟੀ ਸਿਰਫ ਔਰ ਸਿਰਫ ਡਿਵੈਲਪਮੈਂਟ ਦੇ ਬੇਸ ਤੇ ਲੜਨ ਜਾਏਗੀ ਔਰ ਇਹ ਮੈਂ ਤੁਹਾਨੂੰ ਯਕੀਨ ਦਿਲਵਾਉਣਾ ਚਾਹੁੰਦਾ ਕਿ ਵੈਰੀ ਸੂਨ, ਵੈਰੀ ਸੂਨ ਤੁਹਾਨੂੰ ਜਲੰਧਰ ਦੇ ਵਿੱਚ, ਕਿਉਂਕਿ ਹੁਣ ਮੈਂ ਪਰਸੋਂ ਤੋਂ ਜਿਹੜੀਆਂ ਅਸੀਂ ਮੀਟਿੰਗਸ ਦੇ ਰਿਵਿਊ ਅਸੀਂ ਸਟਾਰਟ ਕਰਤੇ ਆ, ਜਿਹੜਾ ਕਾਰਪੋਰੇਸ਼ਨ ਦੀ ਵਰਕਿੰਗ ਦਾ ਜਿਹੜਾ ਫੀਡਬੈਕ ਲੈਣਾ ਸਟਾਰਟ ਕਰਤਾ, ਪਰਸੋਂ ਮੈਂ ਮੀਟਿੰਗਸ ਕਾਲ ਕਰ ਲਈਆਂ ਸਾਰੇ ਅਲੱਗ-ਅਲੱਗ ਡਿਪਾਰਟਮੈਂਟਸ ਦੀਆਂ, ਔਰ ਜਿਸ ਜਿਸ ਲੈਵਲ ਤੇ ਜੋ ਜੋ ਕੰਮ ਹੋਣ ਵਾਲੇ ਹੋਊਗੇ ਉਹ ਉਹਨਾਂ ਨੂੰ ਥੋੜਾ ਸਪੀਡ ਅਪ ਕੀਤਾ ਜਾਏਗਾ। ਕੋਈ ਨਵੇਂ ਟੈਂਡਰ ਲੱਗਣ ਵਾਲੇ ਹੋਊਗੇ, ਜਿਹੜੇ ਜਿਹੜੇ ਵਾਰਡ ਦੇ ਵਿੱਚ ਜੋ ਜੋ ਕੰਮ ਹੋਏਗਾ ਉਹ ਕੀਤਾ ਜਾਏਗਾ। ਔਰ ਜਿਹੜਾ ਸਤਾਈ ਦਾ ਚੁਣਾਵ ਹੈ, ਅਸੀਂ ਚਾਰੋਂ ਹਲਕੇ, ਮੈਂ ਆਪਣੇ ਸਾਡੇ ਸੀਐਮ ਸਾਹਿਬ ਨੂੰ ਔਰ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਯਕੀਨ ਦਿਲਵਾਉਣਾ ਚਾਹੁੰਦਾ ਮੈਂ ਕਿ ਜਿਹੜਾ ਆਮ ਆਦਮੀ ਪਾਰਟੀ, ਇਹ ਮੇਰੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ, ਚਾਰੋਂ ਹਲਕੇ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਜਿਹੜੇ ਜਲੰਧਰ ਦੇ ਨਵੇਂ ਮੇਅਰ ਬਣੇ ਨੇ Vaneet Dhir। ਇਹਨਾਂ ਨੇ ਕਿਹਾ ਹੈ ਕਿ ਜਿਹੜਾ ਪਾਰਟੀ ਲਈ ਉਹ ਕੰਮ ਕਰਨਗੇ, ਲੋਕਾਂ ਲਈ ਕੰਮ ਕਰਨਗੇ ਔਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਜਿਹੜਾ ਡਿਵੈਲਪਮੈਂਟ ਦੇ ਆਧਾਰ ਤੇ ਮੁੱਦੇ ਤੇ ਹੀ ਉਹ ਲੜਨਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।